ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕੱਲ੍ਹ ਰੋਜ਼ ਸਮਾਪਤੀ ਸਮੇਂ ਜਹਾਨ ਖਾਨ ਦਾ ਛੱਡਿਆ ਹੋਇਆ ਆਫੀਸਰ ਗੁਰੂ ਕੇ ਚੱਕ ਦੀ ਰਾਖੀ ਕਰਦਾ ਹੋਇਆ ਸਰੋਵਰ ਨੂੰ ਪੂਰਦਾ ਪੂਰਦਾ ਰਿਹਾ। ਆਦਮੀ ਲਾਈ ਰੱਖੇ ਤੇ ਕਈ ਇਮਾਰਤਾਂ ਢਾਹ ਸੁੱਟੀਆਂ, ਪਰ ਉਹ ਹੈਰਾਨ ਸੀ, ਸ਼ਹਿਰ ਵਿੱਚ ਸਿੱਖ ਕੋਈ ਨਹੀਂ ਸੀ। ਜਿਹੜੇ ਹਿੰਦੂ ਮੁਸਲਮਾਨ ਸਨ, ਉਹ ਘਰਾਂ ਤੋਂ ਬਾਹਰ ਨਹੀਂ ਸਨ ਨਿਕਲਦੇ। ਸੂਰਜ ਡੁੱਬਦੇ ਨੂੰ ਲੋਕ ਅੰਦਰੀ ਜਾ ਜਾ ਵੜਦੇ। ਪਰ ਕਰਾਮਾਤ ਇਹ ਸੀ ਕਿ ਸੰਧਿਆ ਪਿੱਛੋਂ ਸਰੋਵਰ ਦੇ ਮਲਬੇ ਤੋਂ ਦੀਵਾ ਜਗਦਾ ਹੋਇਆ ਨਜ਼ਰ ਆਉਂਦਾ ਸੀ। ਪਹਿਰੇਦਾਰ ਹੈਰਾਨ ਹੋ ਜਾਂਦੇ ਹਨ। ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ, ਇਹ ਦੀਵਾ ਕੌਣ ਜਗਾਉਂਦਾ ਤੇ ਕਦੋਂ ਜਗਾਉਂਦਾ। ਤੇ ਦੀਵੇ ਦੇ ਕੋਲ ਜਾਂਦੇ ਤਾਂ ਸੱਚਮੁੱਚ ਹੀ ਦੀਵਾ ਹੁੰਦਾ। ਮਿੱਟੀ ਦਾ ਦੀਵਾ, ਸਰ੍ਹੋਂ ਦਾ ਤੇਲ ਤੇ ਰੂੰ ਦੀ ਵੱਟੀ। ਰਾਖਿਆਂ ਨੂੰ ਡਾਂਟਦਾ ਸੀਗਾ। ਉਹਨਾਂ ਦਾ ਅਫੀਸਰ ਜਿਹੜਾ ਸੀ, ਰਾਖਿਆਂ ਨੂੰ ਡਾਂਟਦਾ ਸੀ। ਇੱਕ ਦਿਨ ਉਹ ਦੁੱਖ ਭੰਜਨੀ ਬੇਰੀ ਦੇ ਕੋਲ ਬੈਠਾ। ਉਸ ਕੋਲ 8-7 ਸਿਪਾਹੀ ਸਨ। ਉਹ ਸਾਰੇ ਸ਼ਿਕਾਰੀ ਵਾਂਗ ਤਾੜ ਕੇ ਬੈਠੇ ਬੈਠੇ ਰਹੇ। ਸੂਰਜ ਡੁੱਬਦਾ, ਹਨੇਰਾ ਹੋਇਆ। ਮੂੰਹ ਹਨੇਰੇ ਤੋਂ ਘੁੱਪ ਹਨੇਰਾ ਤਾਂ ਕੀ ਦੇਖਦੇ ਹੀ।
ਕਿ ਇੱਕ ਹਰ ਕੀ ਪੌੜੀ ਦੀ ਬਰੋਬਰ ਦੀਵਾ ਜਗਣ ਲੱਗ ਪਿਆ। ਉਹ ਦੌੜ ਕੇ ਭੱਜੇ ਗਏ ਉੱਥੇ ਤਾਂ ਕਿ ਦੀਵਾ ਜਗਾਉਣ ਵਾਲੇ ਨੂੰ ਫੜਿਆ ਜਾਵੇ। ਨੱਠ ਕੇ ਗਏ, ਉੱਥੇ ਕੋਈ ਨਹੀਂ ਸੀ, ਕੋਈ ਹੱਥ ਨਾ ਆਇਆ। ਦੀਵੇ ਦੇ ਕੋਲ ਗਏ ਤਾਂ ਦੀਵਾ ਆਪਣੇ ਆਪ ਬੁਝ ਗਿਆ। ਮਿੱਟੀ ਦਾ ਦੀਵਾ ਵੀ ਨਾ ਲੱਭਾ। ਜਦੋਂ ਪਰੇ ਹੋਏ, ਦੂਰ ਹੋਏ ਨਾ ਥੋੜ੍ਹਾ, ਤਾਂ ਦੀਵਾ ਫਿਰ ਬਲਦਾ ਹੋਇਆ ਨਜ਼ਰ ਪਿਆ। ਸਰ ਪੀਰਾਂ ਦੀ ਅਜ਼ਮਤ ਕਰਾਮਾਤ ਹੈ, ਇਸ ਥਾਂ ਤਾਂ ਦੀਵਾ ਜਗਦਾ ਹੀ ਰਹੇਗਾ। ਚਲੋ ਜਹਾਨ ਖਾਂ ਨੇ ਇਹ ਤਲਾਅ ਪੂਰ ਕੇ ਠੀਕ ਕੀਤਾ। ਬਾਬੇ ਨਾਨਕ ਹਿੰਦ ਦੇ ਪੀਰ ਦੀ ਗੱਦੀ ਹੈ ਇਹ। ਜਿਹੜੇ ਢਾਹ ਢਵਾਈ ਦਾ ਕੰਮ ਕਰਦੇ ਸੀ, ਉਹ ਆਪਣੇ ਅਫੀਸਰ ਨੂੰ ਆਖਦੇ, ਇਹ ਬਾਬੇ ਹਿੰਦ ਦੇ ਪੀਰ ਦੀ ਗੱਦੀ ਹੈ। ਅਫਸਰ ਨੇ ਉਸ ਨੂੰ ਝਾੜ ਕੇ ਚੁੱਪ ਕਰਾ ਦਿੱਤਾ, ਕਹਿੰਦਾ ਚੁੱਪ ਕਰ ਜਾ, ਇਸ ਤਰ੍ਹਾਂ ਨਹੀਂ ਕਹਿਣਾ। ਇੱਕ ਦੀਵੇ ਤੇ ਹੋਰ ਦੀਵੇ ਜਗਦੇ, ਇੱਕ ਦੀਵੇ ਤੋਂ ਹੋਰ ਦੀਵੇ ਜਗਦੇ ਹਨ। ਪਿਆਰੀ ਸਾਧ ਸੰਗਤ ਜੀ, ਅੱਗ ਦੀ ਲਾਟ ਤੋਂ ਅਨੇਕਾਂ ਲਾਟਾਂ ਹੋਰ ਬਲ ਪੈਂਦੀਆਂ ਹਨ। ਇਸੇ ਤਰ੍ਹਾਂ ਇੱਕ ਵਿਦਵਾਨ ਨੇ ਅਨੇਕਾਂ ਹੀ ਵਿਦਵਾਨ ਪੈਦਾ ਹੁੰਦੇ ਹਨ, ਪੈਦਾ ਕੀਤੇ ਹੁੰਦੇ ਹਨ। ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਵਿਦਵਾਨ, ਗੁਰਮੁਖ, ਬ੍ਰਹਮ ਗਿਆਨੀ ਤੇ ਸੰਤ ਸਿਪਾਹੀ ਸਨ। ਉਹ ਜਿੰਦਾ ਸ਼ਹੀਦ ਸਨ। ਉਹਨਾਂ ਨੇ ਕਈ ਵਿਦਵਾਨ ਤੇ ਸ਼ਹੀਦ ਪੈਦਾ ਕੀਤੇ। ਆਪ ਗੁਰਬਾਣੀ ਦੇ ਉਤਾਰੇ ਕਰਦੇ ਰਹੇ। ਉਹਨਾਂ ਦੀ ਹੱਥ ਲਿਖਤ ਗੁਰਮੁਖੀ ਮੋਤੀਆਂ ਵਰਗੀ ਸੀ। ਭਾਈ ਮਨੀ ਸਿੰਘ ਸਤਿਗੁਰੂ ਜੀ ਪਾਸੋਂ ਸੁਣੇ ਹੋਏ ਗੁਰਬਾਣੀ ਦੇ ਅਰਥ ਭਾਵ ਹੋਰਨਾਂ ਨੂੰ ਦੱਸਦੇ ਰਹੇ, ਸੰਗਤਾਂ ਨੂੰ ਪ੍ਰਚਾਰ ਕਰਦੇ ਰਹੇ, ਜੋ ਗੁਰੂ ਮਹਾਰਾਜ ਨੇ ਬਾਣੀ ਦੇ ਅਰਥ ਕਰਕੇ ਦੱਸੇ ਸਨ। ਗਿਆਨੀਆਂ ਤੇ ਵਿਦਵਾਨਾਂ ਦੀ ਇੱਕ ਸੰਪਰਦਾਇ ਕਾਇਮ ਕਰ ਦਿੱਤੀ। 1757 ਈਸਵੀ ਵਿੱਚ 75 ਸਾਲ ਦੀ ਆਯੂ ਹੋ ਗਈ। ਪੂਰੇ ਪੂਰੇ 57 ਸਾਲ ਗੁਰੂ ਘਰ ਦੇ ਗੁਰੂ ਪੰਥ ਦੀ ਸੇਵਾ ਕੀਤੀ। ਭਗਤੀ ਤੇ ਜਤ ਸਤ ਦੇ ਕਾਰਨ ਉਸ ਉਮਰ ਵਿੱਚ ਵੀ ਮਹਾਨ ਬਲੀ ਸਨ ਬਾਬਾ ਦੀਪ ਸਿੰਘ ਜੀ। ਜਵਾਨਾਂ ਵਾਂਗ ਲੰਬਾ ਪੰਧ ਕਰ ਲੈਂਦੇ ਸਨ, ਪੈਦਲ ਤੁਰ ਲੈਂਦੇ ਸਨ ਜਵਾਨਾਂ ਵਾਂਗ। ਘੋੜੇ ਦੀ ਸਵਾਰੀ ਦਾ ਵੀ ਇਸੇ ਤਰ੍ਹਾਂ ਹੀ ਕਰ ਲੈਂਦੇ ਸੀ ਜਵਾਨਾਂ ਵਾਂਗ। ਘੋੜੇ ਦੀ ਸਵਾਰੀ ਦਾ ਤਾਂ ਕੀ ਕਹਿਣਾ ਪਿਆਰੀ ਸਾਧ ਸੰਗਤ ਜੀ, ਬਹੁਤ ਫੁਰਤੀਲੇ ਸਨ ਬਾਬਾ ਦੀਪ ਸਿੰਘ ਜੀ। ਅਰੋਗ ਦੇਹ ਹੋਣ ਕਰਕੇ ਚਿਹਰੇ ਤੇ ਲਾਲੀਆਂ ਭਖਦੀਆਂ ਹਨ। ਇੱਕ ਦਿਨ ਆਪਣੇ ਭਤੀਜੇ ਸਦਾ ਸਿੰਘ ਕੋਲ ਬੈਠੇ ਬਚਨ ਵਿਲਾਸ ਕਰ ਰਹੇ ਸਨ। ਗੁਰਮੁਖਾ, ਸ਼ਾਇਦ ਕੋਈ ਭਾਣੇ ਵਰਤਣ ਵਾਲਾ ਹੈ। ਸੁਣਿਆ ਦੁਰਾਨੀ ਦੇ ਚੇਲੇ ਚਾਟਲੇ ਗੁਰੂ ਪੰਥ ਨਾਲ ਦੁਸ਼ਮਣੀ ਕਰ ਰਹੇ ਹਨ। ਆਪਣੇ ਭਤੀਜੇ ਨਾਲ ਗੱਲਬਾਤ ਕਰ ਰਹੇ ਨੇ ਬਾਬਾ ਦੀਪ ਸਿੰਘ ਜੀ। ਗੁਰੂ ਪੰਥ ਦੀ ਸਹਾਇਤਾ ਲਈ ਸ਼ਾਇਦ ਅਸਾਂ ਨੂੰ ਲਾਹੌਰ ਵੱਲ ਜਾਣਾ ਪਵੇ। ਬਾਬਾ ਜੀ, ਭਤੀਜਾ ਬੋਲਦੇ ਨੇ, ਬਾਬਾ ਜੀ, ਜੇ ਤੁਸੀਂ ਚੱਲੋਗੇ ਤਾਂ ਮੈਂ ਵੀ ਚੱਲਾਂਗਾ ਤੁਹਾਡੇ ਨਾਲ। ਮੈਨੂੰ ਵੀ ਯੁੱਧ ਦਾ ਚਾਅ ਹੈ। ਕੋਈ ਕਨਸੋ ਸੁਣੀ ਹੈ। ਸੰਦਾ ਸਿੰਘ ਨੇ ਉੱਤਰ ਦਿੱਤਾ। ਉਹ ਵੀ ਬਾਬਾ ਜੀ ਆਖ ਕੇ ਹੀ ਬੁਲਾਇਆ ਕਰਦਾ ਸੀ। ਜਿਵੇਂ ਸਾਰੀ ਸੰਗਤ ਬਾਬਾ ਜੀ ਨੂੰ ਬੁਲਾਉਂਦੀ ਸੀ, ਉਸੇ ਤਰ੍ਹਾਂ ਭਤੀਜਾ ਵੀ ਇਸੇ ਤਰ੍ਹਾਂ ਹੀ ਬੁਲਾਉਂਦਾ ਸੀ ਬਾਬਾ ਜੀ ਕਰਕੇ। ਨਹੀਂ, ਤੇਰੇ ਜਾਣ ਦੀ ਲੋੜ ਨਹੀਂ ਹੈ। ਬਾਬਾ ਜੀ ਕਹਿੰਦੇ ਆਪਣੇ ਭਤੀਜੇ ਨੂੰ ਵੀ ਤੇਰੀ ਜਾਣ ਦੀ ਲੋੜ ਨਹੀਂ ਹੈ। ਕਿਉਂ? ਭਤੀਜਾ ਕਹਿੰਦਾ, ਕਿਉਂ? ਅਸਾਂ ਤੈਨੂੰ ਪੜ੍ਹਾਇਆ, ਹੁਸ਼ਿਆਰ ਕੀਤਾ ਹੈ। ਤੇਰਾ ਕੰਮ ਹੈ ਇੱਥੇ ਗੁਰੂ ਘਰ ਦੀ ਸੇਵਾ ਕਰਨੀ, ਬਾਣੀ ਦਾ ਪ੍ਰਚਾਰ ਕਰਨਾ ਅਤੇ ਬੱਚਿਆਂ ਨੂੰ ਵਿੱਦਿਆ ਪੜ੍ਹਾਉਣਾ।
ਵਿੱਦਿਆ ਪੜ੍ਹਾਉਣਾ ਜਿੱਡਾ ਵੱਡਾ ਕੰਮ ਕੋਈ ਨਹੀਂ ਹੈ। ਇਹ ਸਭ ਤੋਂ ਮਹਾਨ ਸੇਵਾ ਹੈ, ਪਰ ਉਪਕਾਰ ਹੈ। ਕਿਸੇ ਨੂੰ ਸਿੱਖਿਆ ਦੇਣੀ, ਕਿਸੇ ਨੂੰ ਗੁਰਮੁਖ ਬਣਾਉਣਾ, ਕਿਸੇ ਨੂੰ ਗੁਰੂ ਕਾ ਸਿੱਖ ਸਿੰਘ ਸਾਜ ਦੇਣਾ ਬਹੁਤ ਵੱਡਾ ਪਰਉਪਕਾਰ ਹੈ। ਬਾਬਾ ਜੀ ਕਹਿੰਦੇ, ਕੱਲ੍ਹ ਪਰਸੋਂ ਦੇ ਐਸੇ ਫੁਰਨੇ ਫੁਰ ਰਹੇ ਹਨ ਜਿਵੇਂ ਕੋਈ ਜ਼ਰੂਰ ਭਾਣੇ ਵਰਤਣ ਵਾਲੇ ਹਨ। ਬਾਬਾ ਦੀਪ ਸਿੰਘ ਜੀ ਨੇ ਰਤਾ ਗੰਭੀਰਤਾ ਨਾਲ ਆਖਿਆ, ਪਤਾ ਨਹੀਂ ਦੁਰਾਨੀ ਜਾਂਦਾ ਹੋਇਆ ਲਾਹੌਰ ਤੇ ਕੀ ਭਾਣੇ ਵਰਤਾ ਗਿਆ, ਕੋਈ ਖਬਰ ਨਹੀਂ ਆਈ। ਕਹਿੰਦੇ ਅਜੇ ਤੱਕ ਕੋਈ ਖਬਰ ਨਹੀਂ ਆਈ। ਵਾਕ ਅਜੇ ਬੁੱਲ੍ਹਾਂ ਤੇ ਹੀ ਸੀ ਇਹ ਗੱਲ ਕਿ ਇੱਕ ਸਿੰਘ ਨੇ ਆ ਫਤਿਹ ਬੁਲਾਈ। ਉਹ ਮੁੜਕੀ ਮੁੜਕੀ ਪਸੀਨੋ ਪਸੀਨੀ ਭਾਵ ਹੋਇਆ ਹੋਇਆ ਸੀ। ਸਿਰ ਤੋਂ ਪੈਰਾਂ ਤੱਕ ਪਿਆ ਘੱਟਾ ਪ੍ਰਗਟ ਕਰਦਾ ਸੀ ਕਿ ਉਹ ਕਿਤੇ ਦੂਰੋਂ ਆਇਆ ਹੈ, ਥੱਕਿਆ ਤੇ ਘਬਰਾਇਆ ਹੋਇਆ ਹੈ। ਆਕਰ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਤੇ ਸਦਾ ਸਿੰਘ ਜੀ ਨੇ ਹੱਥ ਜੋੜ ਕੇ ਫਤਿਹ ਦਾ ਉੱਤਰ ਦਿੱਤਾ ਤੇ ਆਦਰ ਨਾਲ ਕੋਲ ਬਿਠਾਇਆ। ਬਾਬਾ ਜੀ, ਮੈਂ ਤਰਨ ਤਾਰਨ ਤੋਂ ਆਇਆ ਹਾਂ, ਸਿੰਘ ਨੇ ਕਿਹਾ। ਧੰਨ ਭਾਗ, ਸਤਿਗੁਰ ਦੇ ਦਰਸ਼ਨ ਕਰਕੇ ਆਏ ਹੋ। ਸੁਣਾਓ, ਕੋਈ ਭਾਣਾ ਤਾਂ ਨਹੀਂ ਵਰਤਿਆ? ਭਾਣੇ ਬਹੁਤ ਵਰਤ ਗਏ ਹਨ ਬਾਬਾ ਜੀ। ਦੁਰਾਨੀ ਮਲੇਸ਼ ਦੇ ਸੂਬੇਦਾਰਾਂ ਨੇ ਕਹਿਰ ਕਮਾਇਆ ਹੈ। ਸਿੰਘ ਬੋਲਿਆ। ਉਸ ਦਾ ਨਾਂ ਭਾਗ ਸਿੰਘ ਸੀ ਸਿੰਘ ਦਾ। ਉਹ ਅੱਧਖੜ ਉਮਰ ਦਾ ਸੀ। ਨਿਹੰਗ ਸਿੰਘ ਸੀ ਜਿਹੜਾ ਆਪਣੀ ਰਾਕੀ ਉੱਤੇ ਚੜ੍ਹਿਆ ਫਿਰਦਾ ਰਹਿੰਦਾ ਸੀ। ਸ਼੍ਰੀ ਤਰਨ ਤਾਰਨ ਸਾਹਿਬ ਦੇ ਸਰੋਵਰ ਉੱਪਰ ਸੇਵਾ ਕਰਦਾ ਰਹਿੰਦਾ ਸੀ। ਬਾਬਾ ਜੀ ਦੀ ਵਿਸ਼ਾਲ ਹਿਰਦਾ ਕੁਝ ਕਾਹਲਾ ਪਿਆ। ਉਹਨਾਂ ਨੇ ਭਾਗ ਸਿੰਘ ਵੱਲ ਦੇਖ ਕੇ ਉਸ ਦੇ ਨੇਤਰਾਂ ਵਿੱਚ ਨੇਤਰ ਪਾ ਕੇ ਪੁੱਛਿਆ, ਦੁਰਾਨੀ ਦੇ ਬੰਦਿਆਂ ਨੇ ਕੀ ਭਾਣੇ ਵਰਤਾਏ? ਸੁਧਾਸਰ ਪੂਰ ਸਰੋਵਰ ਪੂਰ ਦਿੱਤਾ ਹੈ, ਰਾਮਗੜ੍ਹ ਢਾਹ ਸੁੱਟਿਆ ਹੈ, ਸ਼੍ਰੀ ਅਕਾਲ ਤਖਤ ਅਤੇ ਸ਼੍ਰੀ ਹਰਿਮੰਦਰ ਸਾਹਿਬ ਉਜਾੜ ਦਿੱਤੇ ਹਨ। ਤੇ ਬਾਬਾ ਗੁਰਬਖਸ਼ ਸਿੰਘ ਜੀ ਬਾਬਾ ਜੀ ਅਤੇ ਉਹਨਾਂ ਦੇ ਸਾਰੇ ਸਾਥੀ ਸ਼ਹੀਦ ਹੋ ਗਏ। ਬਾਬਾ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸਾਥੀ ਸਾਰੇ ਸ਼ਹੀਦ ਹੋ ਗਏ। ਇਹ ਉਸ ਸਿੰਘ ਨੇ ਆ ਕੇ ਬਾਬਾ ਜੀ ਨੂੰ ਦੱਸਿਆ। ਡਟ ਕੇ ਲੜੇ, ਕਹਿੰਦਾ ਡਟ ਕੇ ਲੜੇ ਸੀ ਉਹ। ਜਹਾਨ ਖਾਨ ਦੀ ਫੌਜ ਆਈ, ਉਹਨਾਂ ਨੇ ਜੋ ਤੇਗ ਵਾਹੀ, ਦੱਸਣ ਤੋਂ ਬਾਹਰ ਹੈ। ਬਾਬਾ ਜੀ ਸ਼ਹੀਦੀ ਬਾਟੇ ਛਕ ਗਏ। ਸਾਡੇ ਸਿੰਘ ਗੁਰਬਖਸ਼ ਸਿੰਘ ਤੇ ਉਹਨਾਂ ਦੇ ਸਾਥੀ ਸ਼ਹੀਦੀ ਬਾਟੇ ਛਕ ਗਏ ਨੇ, ਗੁਰੂ ਘਰ ਦੀ ਸੇਵਾ ਕਮਾ ਗਏ ਨੇ, ਜਨਮ ਸਫਲਾ ਕਰ ਗਏ ਨੇ ਬਾਬਾ ਜੀ। ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਇਹ ਸੁਨੇਹਾ ਦਿੱਤਾ ਆ ਕੇ। ਬਾਬਾ ਜੀ ਗੰਭੀਰਤਾ ਨਾਲ ਬੋਲੇ, ਉਹਨਾਂ ਦੇ ਚਿਹਰੇ ਦਾ ਰੰਗ ਲਾਲ ਹੋ ਗਿਆ। ਭਖਾ ਆਇਆ, ਨੇਤਰ ਲਾਲੋ ਲਾਲ ਹੋ ਗਏ। ਬੜਾ ਗੁੱਸੇ ਵਿੱਚ ਆਏ ਬਾਬਾ ਦੀਪ ਸਿੰਘ ਜੀ। ਸੁਰਤ ਜੁੜੀ, ਬੁੱਲ੍ਹ ਫਰਕਣੋਂ ਰੁਕ ਗਏ। ਗੱਲਾਂ ਕਰਦਿਆਂ ਕਰਦਿਆਂ ਸਮਾਧੀ ਜਿਹੀ ਲੱਗ ਗਈ ਬਾਬਾ ਜੀ ਦੀ। ਭਾਗ ਸਿੰਘ ਤੇ ਸਦਾ ਸਿੰਘ ਕੁਝ ਪਰੇਸ਼ਾਨ ਜਿਹੇ ਹੋਏ। ਕੋਈ 10 ਕੁ 15 ਮਿੰਟ ਪਿੱਛੋਂ ਬਾਬਾ ਜੀ ਨੇ ਨੇਤਰ ਖੋਲ੍ਹੇ, ਉਹ ਲਾਲ ਸੁਰਖ ਸਨ। ਚਿਹਰੇ ਦਾ ਰੰਗ ਲਾਲ ਅਨੋਖਾ ਸੀ ਤੇ ਬੁੱਲ੍ਹ ਫਰਕ ਕੇ ਬੁੱਲ੍ਹ ਖੁੱਲ੍ਹੇ ਖੁੱਲ੍ਹੇ, ਬਾਹਾਂ ਹਿੱਲੀਆਂ। ਉਹਨਾਂ ਨੇ ਉੱਚੀ ਜੈਕਾਰਾ ਬੁਲਾ ਦਿੱਤਾ। ਪਿਆਰੀ ਸਾਧ ਸੰਗਤ, ਬਾਬਾ ਜੀ ਨੇ ਉੱਚੀ ਜੈਕਾਰਾ ਬੁਲਾਇਆ। ਕੀ ਕਹਿੰਦੇ ਨੇ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਕਾਲ ਅਕਾਲ। ਮਿਲ ਗਿਆ ਹੁਕਮ, ਆ ਗਿਆ ਹੁਕਮ। ਬਾਬਾ ਦੀਪ ਸਿੰਘ ਕਹਿੰਦੇ, ਬਾਬੇ ਦਾ, ਦਸਮ ਪਿਤਾ ਦਾ ਹੁਕਮ ਆ ਗਿਆ ਹੈ। ਜੈਕਾਰਾ ਛੱਡ ਕੇ ਕਹਿੰਦੇ, ਗੁਰੂ ਸਾਹਿਬ ਦਾ ਹੁਕਮ ਆ ਗਿਆ ਹੈ। ਆਖ ਕੇ ਬਾਬਾ ਦੀਪ ਸਿੰਘ ਜੀ ਨੇ ਆਸਣ ਤੋਂ ਉੱਠ ਕੇ ਖਲੋ ਗਏ। ਪਿਆਰੀ ਸਾਧ ਸੰਗਤ, ਭਾਈ ਸਦਾ ਸਿੰਘ ਤੇ ਭਾਈ ਭਾਗ ਸਿੰਘ ਜੀ ਚੁੱਪ ਰਹੇ, ਦੇਖਦੇ ਤੇ ਸੁਣਦੇ ਰਹੇ। ਉਹਨਾਂ ਦੇ ਸਰੀਰ ਵੀ ਕੰਬ ਉੱਠੇ। ਸਤਿਗੁਰੂ ਦੇ ਘਰ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਗੁਰੂ ਦਾ ਸਿੱਖ ਸੁਣ ਕੇ ਜਿਉਂਦਾ ਰਹੇ, ਘਰ ਦੇ ਕੰਮਾਂ ਵਿੱਚ ਲੱਗਾ ਰਵੇ, ਇਹ ਭਲਾ ਕਿਵੇਂ ਹੋ ਸਕਦਾ ਹੈ? ਬਾਬਾ ਜੀ ਨੇ ਆਖਿਆ, ਸਿੱਖ ਨੂੰ ਜਾਨ ਨਾਲੋਂ ਗੁਰੂ ਘਰ ਪਿਆਰੇ ਹਨ। ਸਿੱਖ ਤੇ ਸਿੱਖੀ ਪਿਆਰੀ।
ਭਾਈ ਸਦਾ ਸਿੰਘ ਜੀ, ਬਾਬਾ ਜੀ ਅਨੋਖੇ ਰੋਹ ਨਾਲ ਬੋਲੇ, ਹੁਕਮ ਬਾਬਾ ਜੀ। ਭਾਈ ਸਦਾ ਸਿੰਘ ਜੀ ਨੇ ਕਿਹਾ, ਹੁਕਮ ਕਰੋ ਬਾਬਾ ਜੀ। ਨਗਾਰੇ ਤੇ ਡੰਕਾ ਲਾਓ, ਅਰਦਾਸ ਕੀਤੀ ਜਾਏਗੀ। ਇਸ ਸਥਾਨ ਦੀ ਸੇਵਾ ਤੁਸਾਂ ਜ਼ਿੰਮੇ ਹੈ। ਅਸੀਂ ਅੰਮ੍ਰਿਤਸਰ ਵੱਲ ਜਾਣ ਦੇ ਤਿਆਰੀ ਕਰਦੇ ਹਾਂ। ਆਉਣ ਵਾਲੀ ਦੀਵਾਲੀ ਉੱਥੇ ਮਨਾਵਾਂਗੇ। ਸੁਦਾਸਰ ਦੀ ਸੇਵਾ ਕਰਾਂਗੇ, ਸਰੋਵਰ ਦੀ ਸੇਵਾ ਕਰਾਂਗੇ, ਭਾਵੇਂ ਕੁਝ ਹੋਵੇ। ਦੀਪਮਾਲਾ ਨੇੜੇ ਆ ਰਹੀ ਹੈ। ਡੇਰੇ ਦੇ ਸਾਰੇ ਸਿੰਘਾਂ ਨੂੰ ਇਕੱਠਿਆਂ ਕਰੋ। ਸਦਾ ਸਿੰਘ ਜੀ ਨੇ ਬਾਬਾ ਜੀ ਦਾ ਹੁਕਮ ਮੰਨਿਆ। ਉਸੇ ਵੇਲੇ ਨਗਾਰੇ ਦੀ ਚੋਟ ਲਾਈ। ਕੁਵੇਲੇ ਨਗਾਰਾ ਵੱਜਿਆ ਸੁਣ ਕੇ ਸ੍ਰੀ ਦਮਦਮਾ ਸਾਹਿਬ ਦੇ ਅਹਾਤੇ ਤੋਂ ਬਾਹਰ ਰਹਿਣ ਵਾਲੇ ਲੋਕ, ਸਿੰਘ ਭਾਈ ਹੈਰਾਨ ਹੋਏ। ਸਾਰੇ ਲੋਕ ਹੈਰਾਨ ਹੋ ਗਏ ਕਿ ਇੱਕ ਦੂਸਰੇ ਨੂੰ ਪੁੱਛਣ ਲੱਗੇ, ਕੀ ਗੱਲ ਹੋ ਗਈ ਹੈ ਅੱਜ? ਅੱਜ ਕੁਵੇਲੇ ਇਹ ਨਗਾਰੇ ਦੀ ਚੋਟ ਵੱਜੀ ਹੈ, ਕੀ ਗੱਲ ਹੈ ਅੱਜ? ਕੀ ਗੱਲ ਹੈ? ਸਾਰੇ ਇੱਕ ਦੂਜੇ ਨੂੰ ਪੁੱਛਦੇ ਨੇ, ਕੀ ਗੱਲ ਹੈ ਭਾਈ, ਨਗਾਰਾ ਕਿਉਂ ਵੱਜਿਆ? ਕੋਈ ਵੀ ਦੁਸ਼ਮਣ ਆਇਆ? ਕੋਈ ਦੁਸ਼ਮਣ ਆ ਗਿਆ? ਕਿਸੇ ਨੇ ਪ੍ਰਸ਼ਾਦ ਕਰਾਇਆ? ਕੋਈ ਆਪਣੀ ਆਪਣੀ ਗੱਲ ਕਰਨ ਲੱਗੇ ਸਾਰੇ। ਸਾਰੇ ਸਵਾਲਾਂ ਦੇ ਇੱਕੋ ਉੱਤਰ ਸੀ, ਬਾਬਾ ਜੀ ਜਾਣਨ, ਬਾਬਾ ਜੀ ਜਾਣਨ ਕੀ ਹੈ ਜਾਂ ਗੁਰੂ ਜਾਣੇ। ਸਭ ਹੱਥਲਾ ਕੰਮ ਛੱਡ ਕੇ, ਜਿਹੜੇ ਹੱਥਾਂ ਵਿੱਚ ਕੰਮ ਸੀ ਸਾਰੇ, ਸਾਰਿਆਂ ਨੇ ਛੱਡ ਕੇ ਬਾਬਾ ਜੀ ਵੱਲ ਨੂੰ ਨੱਠ ਉੱਠੇ। ਥੋੜ੍ਹੇ ਸਮੇਂ ਵਿੱਚ ਹੀ ਸਾਰੇ ਸਿੰਘ ਇਕੱਠੇ ਹੋ ਗਏ। ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਕੱਲ੍ਹ ਰੋਜ਼ ਸ਼ਹੀਦਾਂ ਦੀ ਜੰਝ ਦੀ ਕਥਾ ਹੋਣੀ ਹੈ। ਪਿਆਰੀ ਸਾਧ ਸੰਗਤ, ਆਪ ਸਭ ਨੇ ਪ੍ਰੇਮ ਸਤਿਕਾਰ ਦੇ ਨਾਲ ਸੁਣਨਾ ਹੈ, ਕਿਸ ਤਰ੍ਹਾਂ ਬਾਬਾ ਜੀ ਨੇ ਸਾਬੋ ਕੀ ਤਲਵੰਡੀ ਤੋਂ ਚਾਲੇ ਪਾਏ, ਕਿਸ ਤਰ੍ਹਾਂ ਰਾਹ ਦੇ ਵਿੱਚ ਦੁਸ਼ਮਣਾਂ ਦੇ ਛੱਕੇ ਛੁਡਾਉਂਦੇ ਹੋਏ ਹਰਿਮੰਦਰ ਸਾਹਿਬ ਤੱਕ ਦੀ ਕਥਾ ਹੈ। ਇਹ ਆਪ ਜੀ ਨੇ ਸੁਣਨੀ ਬੜੇ ਪਿਆਰ ਨਾਲ। ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਬੇਨਤੀ ਹੈ ਫਿਰ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰੋਗੇ ਤਾਂ ਆਪ ਜੀ ਨੂੰ ਸਾਡੇ ਸਾਰੇ ਚੈਨਲ ਦੀ YouTube ਮਿਲ ਜਾਏਗੀ, ਜਿਸ ਵਿੱਚ ਆਪ ਨੂੰ ਪੂਰਾ ਚੈਨਲ ਦਾ ਜਿਤਨੀ ਵੀ ਅਜੇ ਤੱਕ ਦੀ ਅੱਜ ਤੱਕ ਜਿਤਨਾ ਵੀ ਪ੍ਰੋਗਰਾਮ ਹੈ, ਸਾਰਾ ਆਪ ਦੇ ਸਾਹਮਣੇ ਆ ਜਾਇਆ ਕਰੇਗਾ। ਜਿੱਥੋਂ ਵੀ ਆਪ ਨੂੰ ਸੁਣਨਾ ਚਾਹੁੰਦੇ ਹੋ, ਆਪ ਬੜੇ ਪ੍ਰੇਮ ਪਿਆਰ ਦੇ ਨਾਲ ਸੁਣ ਸਕਦੇ ਹੋ। ਸਬਸਕ੍ਰਾਈਬ ਕਰੋ, ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਭਈ, ਬਾਕੀ ਲਾਈਕ ਸ਼ੇਅਰ ਤੇ ਰੋਜ਼ ਕਰ ਦਿਆ ਕਰੋ। ਸੋ ਆਓ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।